ਲੋ ਮੇਰੇ ਵੀਰ, ਗਾਣਾ ਕਹਿ ਰਹੇ ਆ ਤੁਹਾਡੇ 'ਚ। ਬੱਸ ਵਿੱਚ ਕੋਈ ਬੁੜਾ ਬੈਠਾ ਹੁੰਦਾ ਤਾਇਆ ਵਰਗਾ, ਤੇ ਉਹ ਤੇ ਜਦੋਂ ਕਿਸੇ ਜਨਾਨੀ ਤੇ ਡਿੱਗਦਾ ਬਾਰ-ਬਾਰ, ਬੱਸ 'ਚ ਭੀੜ ਵਾਲੀ ਹੁੰਦੀ ਹੈ, ਤੇ ਉਸ ਸਮੇਂ ਦਾ ਗਾਣਾ ਲੈ ਤੁਹਾਡੇ ਸਾਹਮਣੇ ਕਰ ਰਹੇ ਆ, ਜਰਾ ਗੌਰ। ਉਹ ਬੱਸ ਭਰੀ ਤੂੰ ਕਿਉਂ ਨਾ ਵੇਖੀ, ਬੱਸ ਭਰੀ ਤੂੰ ਕਿਉਂ ਨਾ ਵੇਖੀ, ਵਿੱਚ ਗਿਆ ਏ ਚੜ ਬਾਬਾ ਹੁਣ ਆਪਣੇ ਪਾਰ ਤੇ, ਆਪਣੇ ਪਾਰ ਤੇ ਖੜ ਬਾਬਾ ਤੂੰ ਆਪਣੇ ਪਾਰ ਤੇ। ਉਹ ਬੀਬੀ ਜੀ ਹੱਡ ਪੋਲੇ ਮੇਰੇ, ਬੀਬੀ ਜੀ ਹੱਡ ਪੋਲੇ ਮੇਰੇ, ਰਹਿ ਗਿਆ ਹੱਕਾ ਬੱਕਾ ਨੀ tere te diggda, ਜਦ maardi mandheer mainu shakka ਨੀ tere te diggda, ਜਦ ਮਗਰੋਂ ਪੈਂਦਾ ਧੱਕਾ ਨੀ tere te diggda। ਨਵਾਂ ਸੂਟ ਪਾਇਆ ਸੀ ਇਹਦੀ ਮਾਰ ਦਿੱਤੀ ਤੂੰ ਜਖਣਾ, ਤੈਨੂੰ ਬਾਬਾ ਪਤਾ ਨਹੀਂ ਹੈ ਪੈਰ ਕਿੱਥੇ ਹੈ ਰੱਖਣਾ, ਚੁੰਨੀ ਦਾ ਦੱਬੇ ਲੜ ਬਾਬਾ ਹੁਣ ਆਪਣੇ ਪਾਰ ਤੇ, ਕੰਜਰਾ ਆਪਣੇ ਪਾਰ ਤੇ ਖੜ ਬਾਬਾ ਤੂੰ ਆਪਣੇ ਪਾਰ ਤੇ। ਉਹ ਬੀਬੀ ਜੀ ਮੈਂ ਕਰ ਕੀ ਸਕਦਾ, ਲੰਘਣ ਨੂੰ ਕੋਈ ਰਾਹ ਨੀ, ਉਹ ਬੱਸ ਪਈ ਆ ਤੁੰਨੀ ਸਾਰੀ, ਆਉਂਦਾ ਔਖਾ ਸਾਰੀ, ਇਹ ਬੱਸ ਹੈ ਕੋਈ ਯੱਕਾ ਨੀ tere te diggda, ਜਦ ਮਾਰਦੀ ਲਗਾਉੜ ਮੈਨੂੰ ਧੱਕਾ ਨੀ tere te diggda, ਜਦ ਮਗਰੋਂ ਪੈਂਦਾ ਧੱਕਾ ਨੀ tere te diggda। ਸੀਟ ਪਈ ਆ ਖਾਲੀ ਪਿੱਛੇ ਜਾ ਕੇ ਬਾਬਾ ਬਹਿ ਜਾ, ਵੇ ਜੇ ਤੂੰ ਆਪਣੀ ਚੰਗੀ ਚਾਹੁੰਦਾ ਨਾਲੇ ਇੱਜ਼ਤ ਲੈ ਜਾ, ਨਾ ਟੌਰ ਵੇਖ ਕੇ ਸੜ ਬਾਬਾ ਹੁਣ ਆਪਣੇ ਪਾਰ ਤੇ, ਆਪਣੇ ਪਾਰ ਤੇ ਖੜ ਬਾਬਾ ਤੂੰ ਆਪਣੇ ਪਾਰ ਤੇ। ਉਹ ਦਰਸ਼ਨ ਲੱਖੇਵਾਲੇ ਨੂੰ ਕਿਉਂ ਕਰਦੀ ਬੌੜੀ ਬੌੜੀ, ਨੀ ਕਿਹੜਾ ਤੇਰੇ ਕਾਂਟੇ ਲਾ ਲੇ ਧੱਕੇ ਕੌੜੀ ਕੌੜੀ, ਆ ਟੇਕਿਆ ਤੈਨੂੰ ਮੱਥਾ ਨੀ tere te diggda, ਜਦ maardi mandheer mainu shakka ਨੀ tere te ਡਿੱਗਦਾ।